ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਵੀਰ ਨੂੰ ਹਟਾਉਣ ਦਾ ਜੀ ਤਾਂ ਨਹੀਂ ਕਰਦਾ, ਪਰ ਫਿਰ ਵੀ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਵਿਹਾਰ ਨੂੰ ਅੱਗੇ ਵੀ ਲੈ ਕੇ ਜਾਣਾ। ਮੇਰੇ ਵੀਰ ਗੁਰਦੇਵ ਸਿੰਘ ਵੀਰ ਜੀ ਨੇ ਆਪ ਜੀ ਨੂੰ ਬਚਨ ਸੁਣਾਏ ਅਕਾਲ ਪੁਰਖ ਪਰਮਾਤਮਾ ਦੇ ਪ੍ਰਵਾਸ ਦੇ ਵਿੱਚ, ਉਹ ਆਪਾਂ ਆਪ ਜੀ ਨਾਲ ਲਿਖਤ ਸਾਂਝੀ ਕਰਾਂਗੇ। ਇਹ ਲਿਖਤ ਨੂੰ ਜਿੰਨੇ ਵੀ ਆਪਾਂ ਇੱਥੇ ਜੀਅ ਬੈਠੇ ਹਾਂ, ਜੇ ਅਸੀਂ ਆਤਮਾ ਕਰਕੇ ਵੀ ਇੱਥੇ ਬੈਠਣਾ ਹੈ, ਸਰੀਰ ਕਰਕੇ ਅਸੀਂ ਹੈਗੇ, ਅਸੀਂ ਆਤਮਾ ਕਰਕੇ ਵੀ ਇੱਥੇ ਬੈਠਣਾ ਹੈ। ਇਹ ਲਿਖਤ ਕੀ ਬਿਆਨ ਕਰਦੀ ਆ, ਧਿਆਨ ਦਿਓ। 13 ਚੇਤ ਦੀ ਲਿਖਤ ਆ, ਉਦਣ ਹੋਇਆ ਕੀ? ਪੱਥਰ ਰੋੜੇ ਦੱਬ ਕਾਹੀ ਬੋਲੀ ਕੜਕ। ਇਹ ਬੋਲੀਆਂ, ਇਹ ਕੀ ਕਹਿਣ ਲੱਗੀਆਂ? ਉਹ ਪ੍ਰਭੂ ਬੇਤਰਸ, ਸ਼੍ਰੀ ਭਗਵਾਨ ਤੇਰੀ ਖੇਲ ਸਮਝ ਕੋਈ ਨਾ ਆਈਆ। ਛੋਟੇ ਵੱਡੇ ਨਿੱਕੇ ਬੱਚੇ ਤੇਰੇ ਪ੍ਰੇਮ ਦੇ ਬੱਧੇ। ਕੰਡਿਆਂ ਉੱਤੇ ਪੈਰ ਧਰੀ ਜਾਂਦੇ ਨਿਧੜਕ। ਕਿ ਤੇਰੇ ਪ੍ਰੇਮ ਦੇ ਵਿੱਚ ਬੱਧੇ ਆ, ਛੋਟੇ ਤੇ ਵੱਡੇ ਕੰਡਿਆਂ ਦੇ ਉੱਤੇ ਪੈਰ ਰੱਖੀ ਜਾਂਦੇ ਆ।
ਤੂੰ ਮਾਲਕ ਵਾਲੀ ਅਰਸ਼ ਫਰਸ਼, ਅਰਸ਼ ਦਾ ਤੇ ਫਰਸ਼ ਦਾ ਤੂੰ ਮਾਲਕ ਆ। ਤੇਰੀ ਖੇਲ ਨਜ਼ਰੀ ਆਈ ਆ। ਸਾਡੀ ਇੱਕ ਬੇਨਤੀ, ਭਗਤਾਂ ਵਾਸਤੇ ਆਪਣੀ ਬਣਾ ਦੇ ਸਿੱਧੀ ਸੜਕ। ਆਪ ਆਪਣਾ ਪੇਟ ਚੜਾਈ ਆ। ਤੇਰੇ ਉੱਤੋਂ ਦੀ ਲੰਘਣਾ, ਨਾਲੇ ਕਰਨਾ ਦਰਸ। ਅੰਤਰ ਆਤਮ ਖੁਸ਼ੀ ਦੇ ਵਿਖਾਈ ਆ। ਇਹ ਵੀ ਗੋਬਿੰਦ ਨੇ ਮਾਛੀਵਾੜੇ ਲਾਈ ਸੀ ਇੱਕ ਸ਼ਰਤ। ਪੁਰਖ ਅਕਾਲ ਨਾਲ ਗੰਢ ਗਿਆ ਪਵਾਈ ਆ। ਜਿਸ ਵੇਲੇ ਮੈਂ ਫੇਰ ਆਇਆ ਪਰਤ, ਤੇਰਾ ਸੰਗ ਨਿਭਾਈ ਆ। ਪ੍ਰਵਾਸ ਵਿੱਚ ਉਲਟਾ ਲੇਟਾਂਗਾ ਉੱਪਰ ਧਰਤ, ਸੋਹਣਾ ਆਸਣ ਲਾਈ ਆ। ਪਿਆਰਿਆਂ ਦੇ ਪ੍ਰੇਮ ਦਾ ਪੂਰਾ ਕਰਾਂਗਾ ਫਰਜ਼। ਮਾਨ ਸ਼ਾਨ ਤਾਨ ਸਰਬ ਮਿਟਾਈ ਆ। ਉਹ ਕੱਖਾਂ ਕੰਡਿਆਂ ਦੀ ਸੁਣ ਕੇ ਅਰਜ਼, ਮਨਸਾ ਮਰਜ਼ੀ ਪੂਰ ਵਿਖਾਈ ਆ। ਕਿਉਂ ਕੀਤਾ ਪਰਮੇਸ਼ਰ ਨੇ? ਪਰਮੇਸ਼ਰ ਕੀ ਕਹਿੰਦੇ ਆ? ਉਹ ਮੈਨੂੰ ਭਗਤਾਂ ਦੀ ਗਰਜ। ਸਾਡੇ ਅੰਦਰ ਵੀ ਗਰਜ ਹੋਣੀ ਚਾਹੀਦੀ ਹੈ ਉਸ ਇੱਕ ਪ੍ਰਭੂ ਦੀ।
ਮੈਨੂੰ ਭਗਤਾਂ ਦੀ ਗਰਜ, ਗਰਜ ਦਾ ਮਾਰਿਆ ਫਿਰਾਂ ਥਾਈਂ ਥਾਈਂ ਆ। ਦੁਖੀਆਂ ਦੀ ਦਰਦ, ਦੀਨਾਂ ਦਾ ਸਹਾਈ ਆ। ਜਿਹੜਾ ਪਿਛਲਾ ਦੇਣਾ ਕਰਜ਼, ਉਹ ਵੀ ਰਿਹਾ ਚੁਕਾਈ ਆ। ਕਿੱਡੀ ਪਿਆਰੀ ਚਰਨਾਂ ਦੀ ਧੂੜ, ਭਗਤੀ ਰੰਗ ਰੰਗਾਈ ਆ। ਗੁਰਮੁਖਾਂ ਦੀ ਆਸ਼ਾ ਪੂਰ, ਦੁਖੀਆਂ ਦਾ ਦੁੱਖ ਵੰਡਾਈ ਆ। ਹਾਜ਼ਰਾਂ ਦਾ ਹਾਜ਼ਰ ਹਜ਼ੂਰ, ਪਾਤਸ਼ਾਹਾਂ ਦਾ ਪਾਤਸ਼ਾਹ, ਸ਼ਹਿਨਸ਼ਾਹ, ਮਜ਼ਦੂਰਾਂ ਦਾ ਮਜ਼ਦੂਰ। ਕੀ ਸੀ ਉਹ? ਪਾਤਸ਼ਾਹਾਂ ਦਾ ਪਾਤਸ਼ਾਹ, ਮਜ਼ਦੂਰਾਂ ਦਾ ਮਜ਼ਦੂਰ। ਅੱਗੇ ਬੜਾ ਹੀ ਇੰਪੋਰਟੈਂਟ ਲਾਈਨ ਹੈ, ਧਿਆਨ ਦਿੰਦੇ ਰਹੋ। ਉਹ ਮਜ਼ਦੂਰ ਕੀ ਕਰਨ ਵਾਸਤੇ ਆਇਆ? ਸੇਵਕਾਂ ਦਾ ਸੇਵਕ ਸੇਵਾ ਰਿਹਾ ਕਮਾਈ ਆ। ਧਰਨੀ ਕਹੇ ਮੇਰੇ ਪਿਛਲੇ ਮਾਹੀ, ਮੁਹੱਬਤ ਤੇਰੀ ਯਾਦ ਆਈ ਆ। ਬਸ ਕਰ, ਉਹ ਤੈਨੂੰ ਵੇਖ ਕੇ ਗੁਰ ਅਵਤਾਰ ਪੈਗੰਬਰ ਹੋਏ ਸ਼ੁਦਾਈ। ਕਿ ਬਸ ਕਰ ਹੁਣ ਪ੍ਰਭੂ, ਤੂੰ ਕੀ ਕਰੀ ਜਾਂਦਾ? ਕਿ ਤੈਨੂੰ ਵੇਖ ਕੇ ਗੁਰੂ ਅਵਤਾਰ ਪੀਰ ਪੈਗੰਬਰ ਵੀ ਸ਼ੁਦਾਈ ਹੋ ਗਏ। ਆਪਣਾ ਮਾਨ ਰਹੇ ਮਿਟਾਈ ਆ। ਕੀ ਭਗਤਾਂ ਨਾਲ ਮਿਲ ਕੇ ਰੀਤ ਚਲਾਈ, ਭਗਵਾਨ ਆਪਣੀ ਸੇ ਕਮਾਈ ਆ। ਅੱਗੋਂ ਇੱਕ ਤੀਲਾ ਬੋਲਿਆ, ਤੀਲਾ ਜਿਹੜਾ ਚੁਭਦਾ, ਕੀ ਕਹਿੰਦਾ ਤੀਲਾ? ਲਾਗੋਂ ਕਹੇ ਆ ਸੁੱਕਾ ਤੀਲਾ, ਬੇਨਤੀ ਸੱਚ ਸੁਣਾਈ ਆ।
ਗੋਬਿੰਦ ਤੂੰ ਹੈ ਸੱਚ ਵਸੀਲਾ, ਵਿਛੜਿਆਂ ਮੇਲ ਮਿਲਾਈਆ। ਉਹ ਤੋਂ ਵੇਖ ਕੇ ਰੋਂਦਾ ਅੰਬਰ ਨੀਲਾ। ਉਸ ਨੀਲਾ ਅੰਬਰ ਵੀ ਰੋਇਓ ਸੋਹਣਿਆ, ਤੁਹਾਡੇ ਵਾਸਤੇ ਰੋਇਆ ਕਿ ਪ੍ਰਭੂ ਤੂੰ ਕੀ ਕਰੀ ਜਾਂਦਾ। ਪ੍ਰਭੂ ਨੇ ਕੀ ਕੁਛ ਨਹੀਂ ਕੀਤਾ। ਅੱਜ ਸਾਨੂੰ ਪ੍ਰਭੂ ਨੂੰ ਪ੍ਰਭੂ ਕਹਿੰਦੇ ਆ ਸ਼ਰਮ ਆਉਂਦੀ ਹੈ, ਪਰ ਉਸ ਪ੍ਰਭੂ ਨੇ ਸਾਡੇ ਵਾਸਤੇ ਕੀ ਕੀਤਾ। ਉਹ ਤੋਂ ਵੇਖ ਰੋਂਦਾ ਅੰਬਰ ਨੀਲਾ, ਸ਼ਹਿਬਰ ਇੱਕ ਲਗਾਈਆ। ਤੇਰਾ ਗੁਰਮੁਖਾਂ ਪਿੱਛੇ ਜੀਣਾ, ਜ਼ਿੰਦਗੀ ਭਗਤਾਂ ਦੀ ਬਣਾਈਆ। ਪ੍ਰੇਮ ਦੇ ਅੰਦਰ ਨਿਭਣਾ, ਇਹੋ ਤੇਰੀ ਵਡਿਆਈ ਆ। ਪ੍ਰੇਮ ਦੇ ਅੰਦਰ ਨਿਭਦਾ ਰਿਹਾ ਪਰਮੇਸ਼ਰ, ਇਹ ਉਸ ਦੀ ਵਡਿਆਈ ਸੀ। ਅੱਜ ਸਾਡੇ ਅੰਦਰ ਕਿਸੇ ਅੰਦਰ ਪ੍ਰੇਮ ਨਹੀਂ ਹੈਗਾ। ਪ੍ਰੇਮ ਪਿਆਰ ਦਾ ਰਸ ਪੀਣਾ, ਤ੍ਰਿਖਾ ਜਗਤ ਗਵਾਈਆ। ਨਾਤਾ ਛੱਡ ਕੇ ਲੋਕ ਤੀਨਾ, ਮਾਟੀ ਖਾਕ ਸੋਭਾ ਪਾਈਆ। ਤੀਲਾ ਕਹੇ ਜਿਸ ਵੇਲੇ ਮੈਂ ਭਗਤਾਂ ਹੇਠਾਂ ਵੇਖਿਆ ਚੁੱਭਦਾ। ਹੁਣ ਤੀਲਾ ਕਹਿੰਦਾ ਮੈਂ ਤਾਂ ਭਗਤਾਂ ਦੇ ਚਰਨਾਂ ਦੇ ਹੇਠ ਤੋਂ ਮੈਂ ਚੁੱਭਦਾ। ਕੀ ਕਹਿੰਦਾ ਇਹ ਫੇਰ ਸੁਣੋ। ਤੀਲਾ ਕਹੇ ਜਿਸ ਵੇਲੇ ਮੈਂ ਭਗਤਾਂ ਹੇਠਾਂ ਵੇਖਿਆ ਚੁੱਭਦਾ, ਜੋ ਨੰਗੇ ਪੈਰੀ ਚਲੇ ਪਾਂਦੀ ਰਾਈਆ। ਓ ਮੈਂ ਉਹਨਾਂ ਕੋਲੋਂ ਪੁੱਛਦਾ, ਕਿਉਂ ਐਵੇਂ ਹੋਏ ਸ਼ੁਦਾਈਆ। ਕਿ ਮੈਂ ਤੁਹਾਨੂੰ ਚੁੱਭ ਵੀ ਰਿਹਾ, ਤੁਹਾਨੂੰ ਦਰਦ ਨਹੀਂ ਹੁੰਦੀ, ਕਿਉਂ ਸ਼ੁਦਾਈ ਬਣੇ ਹੋ ਤੁਸੀਂ ਇਸ ਦੇ ਪਿੱਛੇ? ਤੀਲਾ ਬਿਆਨ ਕਰਦਾ, ਮੈਂ ਉਹਨਾਂ ਕੋਲੋਂ ਪੁੱਛਦਾ, ਕਿਉਂ ਐਵੇਂ ਹੋਏ ਸ਼ੁਦਾਈਆਂ। ਤੁਹਾਡਾ ਦਰਦ ਨਾਲ ਕੁਛ ਨਹੀਂ ਦੁਖਦਾ। ਕਿ ਤੁਹਾਨੂੰ ਦਰਦ ਨਹੀਂ ਹੁੰਦਾ? ਸੰਗਤਾਂ ਨੂੰ ਪੁੱਛਦਾ ਤੀਲਾ।
ਮੈਨੂੰ ਦਿਓ ਸਮਝਾਈਆ, ਮੈਨੂੰ ਸਮਝਾ ਦਿਓ ਕਿ ਕਿਉਂ ਤੁਹਾਨੂੰ ਦਰਦ ਕਿਉਂ ਨਹੀਂ ਹੁੰਦਾ। ਭਗਤਾਂ ਨੇ ਕੀ ਕਿਹਾ? ਉਹਨਾਂ ਹੱਸ ਕੇ ਕਿਹਾ, ਸਾਨੂੰ ਸਮਾਂ ਮਿਲਿਆ ਸੋਹਣੀ ਰੁੱਤ ਦਾ। ਅੱਜ ਵੀ ਉਹੀ ਸਮਾਂ, ਪਰ ਮਹਿਸੂਸ ਕਰਨਾ ਸੀ, ਮਹਿਸੂਸ ਕਰਨਾ ਮੇਰਾ ਬਾਪ ਸਿੰਘਾਸਨ ਤੇ ਹਾਜ਼ਰ ਆ, ਮਹਿਸੂਸ ਕਰਨਾ। ਕੀ ਕਹਿੰਦੇ? ਉਹਨਾਂ ਹੱਸ ਕੇ ਕਿਹਾ, ਸਾਨੂੰ ਸਮਾਂ ਮਿਲਿਆ ਸੋਹਣੀ ਰੁੱਤ ਦਾ, ਵੇਲਾ ਵਕਤ ਖੁਸ਼ੀ ਮਨਾਈਆ। ਬੇਸ਼ੱਕ ਭਾਵੇਂ ਤੂੰ ਸਾਨੂੰ ਤਿੱਖਾ ਮੂੰਹ ਕਰਕੇ ਚੁੱਭਦਾ। ਭਗਤ ਆਤਮਾ ਕੀ ਕਹਿੰਦੇ ਆ? ਬੇਸ਼ੱਕ ਤੂੰ ਤੀਲਾ ਸਾਨੂੰ ਤੂੰ ਤਿੱਖਾ ਮੂੰਹ ਹੋ ਕੇ ਵੀ ਜੇ ਸਾਨੂੰ ਤੂੰ ਅਗਰ ਚੁੱਭਦਾ। ਕੀ ਬਿਆਨ ਅੱਗੇ ਪਰਮੇਸ਼ਰ ਦਾ? ਸਾਨੂੰ ਦੁੱਖ ਨਾ ਲੱਗੇ ਰਾਈਆ, ਉਹ ਸਾਡਾ ਨਾਤਾ ਬਣਿਆ ਪਿਓ ਪੁੱਤ ਦਾ। ਨਾਲ ਚੱਲੀਏ ਚਾਈਂ ਚਾਈਂ ਆ। ਇਸ ਨੂੰ ਆਪਣਾ ਪਿਓ ਤਾਂ ਬਣਾ ਕੇ ਦੇਖੋ ਇੱਕ ਵਾਰ। ਨਾਲ ਚੱਲੀਏ ਚਾਈਂ ਚਾਈਂ ਆ, ਜੇ ਹੋਇਓ ਸਾਡਾ, ਜੇ ਹੋਇਓ ਸਾਡਾ ਦਰਦੀ ਦੁੱਖ ਦਾ, ਆਪੇ ਦਿਓ ਗਵਾਹੀਆ। ਤੁਹਾਡੀ ਗਵਾਹੀ ਆਪੇ ਦਊਗਾ, ਸਾਨੂੰ ਨਹੀਂ ਗਵਾਹੀ ਦੇਣ ਦੀ ਲੋੜ। ਇਹ ਕੋਈ ਪੜਦਾ ਓਹਲਾ ਨਹੀਂ ਲੁਕਦਾ, ਸਨਮੁਖ ਲੇਖਾ ਦੇ ਚੁਕਾਈਆ। ਇਹ ਕੋਈ ਓਹਲੇ ਵਾਲੀ ਤੇ ਖੇਡ ਨਹੀਂ ਹੋਈ ਪਿਆਰਿਓ, ਸਨਮੁਖ ਕੀਤੀ ਉਸ ਪਰਮੇਸ਼ਰ ਨੇ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸੱਚ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ, ਕਰਨੀ ਦਾ ਭਾਗ, ਗੁਰਮੁਖਾਂ ਦਾ ਬੈਰਾਗ।
ਕਰਨੀ ਦਾ ਭਾਗ, ਗੁਰਮੁਖਾਂ ਦਾ ਵੈਰਾਗ, ਵੈਰਾਗੀ ਹੋ ਕੇ ਆਪੇ ਪੂਰ ਕਰਾਈਦਾ। ਸੋ ਪਿਆਰੀ ਸੰਗਤ ਜੀ, ਸਾਨੂੰ ਉਹ ਸਾਹਿਬ ਮਿਲਿਆ ਕਿ ਪਰਮੇਸ਼ਰ ਜੀ ਨੇ ਮਾਤ ਲੋਕ ਦੇ ਵਿੱਚ ਸਨਮੁਖ ਹੋ ਕੇ ਆਪ ਜੀ ਨੂੰ ਆਪਣੇ ਚਰਨਾਂ ਦੀ ਛੋਹ ਦਿੱਤੀ। ਉਹਨੇ ਇਹ ਵੀ ਕਿਹਾ, ਰਾਏ ਧਰਮ ਦੀ ਮੇਰੀ ਭੈਣ ਜੀ ਲਿੰਕ ਸਾਂਝੀ ਕਰੀ, ਮੈਂ ਮਾਫੀ ਚਾਹਾਂਗਾ ਵੀਰ ਤੋਂ, ਕਿ ਰਾਏ ਧਰਮ ਨੂੰ ਪਰਮੇਸ਼ਰ ਜੀ ਨੇ ਕਿਹਾ ਕਿ ਜਦ ਮੇਰੇ ਗੁਰਸਿੱਖ ਦਾ ਅੰਤਮ ਵੇਲਾ ਆਊਗਾ, ਤੇਰੀ ਕੀ ਡਿਊਟੀ ਆ, ਉਹਦੇ ਕੰਨ ਵਿੱਚ ਜਾ ਕੇ ਤੂੰ ਕਹਿ ਕੇ ਆ ਕਿ ਗੁਰਮੁਖਾ ਸੋਹੰਗ ਦਾ ਜਾਪ ਕਰ ਲੈ। ਫਿਰ ਮੈਂ 2.5 ਘੜੀਆਂ 1 ਘੰਟੇ ਤੋਂ ਬਾਅਦ ਫਿਰ ਮੈਂ ਚਿੱਤਰਗੁਪਤ ਵੀ ਜਿਹੜਾ ਉਹ ਆਪਣਾ ਚਿੱਤਰਗੁਪਤ ਗਿਆ, ਉਹਦਾ ਜਿਹੜਾ ਲੇਖ ਲਿਖਦਾ, ਗੁਪਤ ਲੇਖ ਲਿਖਦਾ, ਉਹ ਤੁਹਾਡਾ ਲੇਖ ਵੀ ਨਹੀਂ ਵਿਖਾਲੇਗਾ। 5 ਮਿੰਟਾਂ ਦੇ ਬਾਅਦ ਫਿਰ ਮੈਂ ਵੀ ਆਪ ਆਵਾਂਗਾ। ਆਪ ਉਹ ਪਰਮੇਸ਼ਰ ਜੀ ਨੇ ਆਪ ਆਪਣੇ ਛਾਤੀ ਹੱਥ ਮਾਰ ਕੇ ਕਿਹਾ ਮੈਂ ਆਵਾਂਗਾ। ਮੈਨੂੰ ਇਹ ਦੱਸੋ ਤੁਸੀਂ ਸਾਰੇ ਜਿੰਨੇ ਆਪਾਂ ਬੈਠੇ ਹਾਂ ਇਕੱਲੇ ਇਕੱਲੇ ਆਤਮਾ, ਜੇ ਸਾਨੂੰ ਪਰਾਉਣ ਵਾਲਾ ਵੀ ਉਹੀ ਸੀਗਾ ਤੇ ਸਾਨੂੰ ਸੱਚਖੰਡ ਦੇ ਉੱਥੇ ਨਾਲ ਲੈ ਕੇ ਜਾਣ ਵਾਲਾ ਉਹ ਕਿਹੜਾ, ਉਹ ਕਿੱਦਾਂ ਦਾ ਜਿਹੜਾ ਸਾਡੇ ਨਾਲ ਵਾਅਦਾ ਕਰ ਗਿਆ ਕਿ ਪਰਮਿੰਦਰ ਸਿੰਘ ਤੇਰੀ ਆਤਮਾ ਨਹੀਂ, ਮੈਂ ਅੱਖਾਂ ਦੇ ਸਾਹਮਣੇ ਤੇਰੀ ਦੇਹ ਦਾ ਸੰਸਕਾਰ ਮੈਂ ਅੱਖਾਂ ਦੇ ਨਾਲ ਵਿਖਾਲ ਕੇ ਕਰਾਂਗਾ, ਮੈਂ ਤੈਨੂੰ ਸੱਚਖੰਡ ਵੀ ਮੈਂ ਲੈ ਕੇ ਜਾਊਂਗਾ। ਇਹੀ ਪਰਮੇਸ਼ਰ ਇੱਥੇ ਅਰਸ਼ ਦਾ ਉਹ ਫਰਸ਼ ਦਾ ਮਾਲਕ ਆ, ਉਹ ਇੱਕ ਬਾਪ। ਸੋ ਦਾਸ ਖਿਮਾ ਚਾਹੁੰਦਾ, ਹਰਬਾਣੀ ਸਾਂਝੀ ਕਰਦਿਆਂ ਦਾਸ ਤੋਂ ਅਨੇਕਾਂ ਗਲਤੀਆਂ ਹੋਈਆਂ, ਭੁੱਲਾਂ ਹੋਈਆਂ। ਮੈਂ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ, ਸਾਰੀ ਹਰ ਸੰਗਤ ਦੇ ਪਾਸੋਂ ਮੈਂ ਮਾਫੀ ਚਾਹੁੰਦਾ। ਪ੍ਰੇਮ ਪਿਆਰ ਦਾ ਅਸੀਂ ਸਬੂਤ ਦਈਏ ਔਰ ਅਸੀਂ ਆਪਣੇ ਆਂਢ ਗੁਆਂਢ ਵੀ ਇਹ ਪ੍ਰੂਫ ਨੂੰ ਵਰਤਾਈਏ ਕਿ ਅਸੀਂ ਉਸ ਅਕਾਲ ਪੁਰਖ Nehklank kalki Avtar ਦੇ ਅਸੀਂ ਭਗਤ ਹਾਂ। ਸੋ ਦਾਸ ਖਿਮਾ ਚਾਹੁੰਦਾ, ਆਓ ਪੰਜਾਂ ਜੈਕਾਰਿਆਂ ਦਾ ਉੱਚੀ ਆਵਾਜ਼ ਦੇ ਵਿੱਚ ਹਰ ਸੰਗਤ ਦੀ ਆਵਾਜ਼ ਜਿਹੜਾ ਜੈਕਾਰਾ ਉੱਚੀ ਆਵਾਜ਼ ਦੇ ਵਿੱਚ ਲਾਇਆ ਕਰੋ, ਕਿਉਂਕਿ ਪਰਮੇਸ਼ਵਰ ਜੀ ਨੇ ਇਹ ਆਪ ਜੀ ਨੂੰ ਵੀ ਕੈਸਟ ਸੁਣਦੇ ਹੋ ਸੱਚੇ ਪਾਤਸ਼ਾਹ ਜੀ ਦੀ ਕਿ ਜਿੰਨੀ ਤੁਸੀਂ ਜੈਕਾਰੇ 'ਚ ਗਰਜ ਰੱਖੋਗੇ ਮੈਂ ਤੁਹਾਡੀ ਗਰਜ ਪੂਰੀ ਕਰਾਂਗਾ। ਤੇ ਜੈਕਾਰੇ ਉੱਚੀ ਆਵਾਜ਼ ਵਿੱਚ ਸਾਜਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ।
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ।